ਸਰ, ਕੀ ਪ੍ਰੋਗਰਾਮ ਸੀ ਅੱਜ ਦਾ ਆਪਣਾ ਕੀ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ KKC ਵਿਭਾਗ ਕਾਂਗਰਸ ਪੰਜਾਬ ਪ੍ਰਦੇਸ਼ ਕਮੇਟੀ। ਅੱਜ ਅਸੀਂ ਇੱਕ ਵਿਸ਼ੇਸ਼ ਮੀਟਿੰਗ ਕਰਕੇ ਜਸਟਿਸ ਗਵਈ ਸਾਹਿਬ, ਜੋ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ, ਉਹਨਾਂ ਦਾ ਅਪਮਾਨ ਕਰਨ ਵਾਲੇ ਉਸ ਮਨੂਵਾਦੀ ਵਕੀਲ ਦੇ ਇਸ ਕਰਤੂਤ ਦੀ ਸਖਤ ਨਿਖੇਧੀ ਕੀਤੀ ਹੈ ਔਰ ਹਰਿਆਣਾ ਦੇ ADGP ਬਾਈ ਪੂਰਨ ਦਾਸ ਜੀ IPS, ਜਿਨ੍ਹਾਂ ਨੂੰ BJP ਦੀਆਂ ਗਲਤ ਨੀਤੀਆਂ ਕਰਕੇ ਖੁਦਕੁਸ਼ੀ ਕਰਨੀ ਪਈ ਹੈ। ਰਾਏਬਰੇਲੀ ਦੇ ਵਿੱਚ ਇੱਕ ਵਾਲਮੀਕੀ ਨੌਜਵਾਨ ਨੂੰ ਕੋਹ ਕੋਹ ਕੇ ਮਾਰਿਆ ਗਿਆ, ਉਸ ਤੋਂ ਉਹਦੀ ਵੀਡੀਓ ਜਿਹੜੀ ਬਾਅਦ 'ਚ ਵਾਇਰਲ ਕੀਤੀ ਗਈ ਹੈ। ਇਹ ਸਾਰੇ ਮਾਮਲਿਆਂ ਨੂੰ ਲੈ ਕੇ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਅਸੀਂ ਫੈਸਲਾ ਲਿਆ ਹੈ ਕਿ ਦਲਿਤਾਂ ਦੇ ਉੱਪਰ ਹੋ ਰਹੇ ਅਤਿਆਚਾਰ ਨੂੰ ਰੋਕਣ ਦੇ ਲਈ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਤੇ ਲੋਕਤੰਤਰ ਨੂੰ ਬਚਾਉਣ ਦੇ ਲਈ ਜਿਹੜੀ ਲੜਾਈ ਰਾਹੁਲ ਗਾਂਧੀ ਜੀ ਲੜ ਰਹੇ ਹੈ, ਉਹਨੂੰ ਲੋਕਾਂ ਤੱਕ ਲੈ ਕੇ ਜਾਣਾ ਤੇ ਇਹ ਜਿਹੜੀਆਂ ਘਟਨਾਵਾਂ ਵਾਪਰੀਆਂ, ਜਸਟਿਸ ਗਵਈ ਸਾਹਿਬ ਵਾਲੀ ਘਟਨਾ, IPS ਪੂਰਨਦਾਸ ਦੀ ਖੁਦਕੁਸ਼ੀ ਵਾਲੀ ਘਟਨਾ, ਵਾਲਮੀਕੀ ਨੌਜਵਾਨ ਦੀ ਮੌਤ ਦੀ ਘਟਨਾ ਤੇ ਹੋਰ ਬਹੁਤ ਸਾਰੀਆਂ ਘਟਨਾਵਾਂ ਜੋ ਪੰਜਾਬ ਦੇ ਵਿੱਚ ਵੀ ਵਾਪਰਦੀਆਂ, ਉਹਨਾਂ ਦੇ ਖਿਲਾਫ 19 ਅਕਤੂਬਰ ਨੂੰ ਅਸੀਂ ਇੱਕ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਜਿਹਦੇ ਲਈ ਮੈਂ ਸਮੁੱਚੀਆਂ ਦਲਿਤ ਜਥੇਬੰਦੀਆਂ ਨੂੰ, ਸੰਵਿਧਾਨ ਨੂੰ ਮੰਨਣ ਵਾਲੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਆਓ 19 ਤਰੀਕ ਨੂੰ 10 ਵਜੇ ਆਪਾਂ ਬਠਿੰਡਾ ਦੀ ਧਰਤੀ ਤੇ ਇਕੱਠੇ ਹੋਈਏ, ਤਾਂ ਜੋ ਮਨੂਵਾਦੀ ਸ਼ਕਤੀਆਂ ਨੂੰ ਅਸੀਂ ਨੱਥ ਪਾ ਸਕੀਏ। ਇਹ ਜਿਹੜੀਆਂ ਘਟਨਾਵਾਂ ਹੈ, ਅਸੀਂ ਇਹ ਸਮਝਦੇ ਹਾਂ ਵੀ ਇਹ ਘਟਨਾਵਾਂ BJP ਦੇ ਵੱਲੋਂ ਨਫ਼ਰਤ ਦੀ ਰਾਜਨੀਤੀ ਦਾ ਕੀਤਾ ਜਾ ਰਿਹਾ ਪ੍ਰਚਾਰ ਲੋਕਾਂ ਦੀ ਸੋਚ ਬਦਲ ਰਿਹਾ ਹੈ। ਤਾਂ ਉਸ ਮਨੂਵਾਦੀ ਵਿਚਾਰਧਾਰਾ ਔਰ ਨਫ਼ਰਤ ਦੀ ਰਾਜਨੀਤੀ ਦੀ ਵਿਚਾਰਧਾਰਾ ਦੇ ਕਰਕੇ ਇਹ ਘਟਨਾਵਾਂ ਵਾਪਰ ਰਹੀਆਂ ਔਰ ਦਿਨੋਂ ਦਿਨ BJP ਤੇ RSS ਦੀਆਂ ਜਿਹੜੀਆਂ ਦੇਸ਼ ਨੂੰ ਤੋੜਨ ਵਾਲੀਆਂ ਨੀਤੀਆਂ ਹੈ, ਉਹਦੇ ਪ੍ਰਚਾਰ ਕਰਕੇ ਲੋਕ ਜਿਹੜੇ ਇਸ ਤਰ੍ਹਾਂ ਦਾ ਘਟਨਾਵਾਂ ਨੂੰ ਅੰਜਾਮ ਦਿੰਦੇ ਹੈ, ਜਿਹਦੀ ਸਖਤ ਨਿੰਦਿਆ ਕਰਨੀ ਚਾਹੀਦੀ ਹੈ। ਔਰ ਅੱਜ ਲੋੜ ਹੈ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੀ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਆਓ ਆਪਾਂ ਸਾਰੇ 19 ਅਕਤੂਬਰ ਨੂੰ ਬਠਿੰਡਾ ਦੀ ਧਰਤੀ ਤੇ ਇਕੱਠੇ ਹੋਈਏ। ਇੱਕ ਮੈਂ ਇੱਥੇ ਹੋਰ ਸਖਤ ਨਿੰਦਿਆ ਕਰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਨੂੰ ਲੈ ਕੇ ਸਾਹਿਬ ਕਾਂਸ਼ੀ ਰਾਮ ਜੀ ਨੇ ਇੱਕ ਪਾਰਟੀ ਬਣਾਈ, ਬਹੁਜਨ ਸਮਾਜ ਪਾਰਟੀ, ਔਰ ਬਹੁਜਨ ਸਮਾਜ ਪਾਰਟੀ ਦੀ ਸੁਪਰੀਮੋ ਮਾਇਆਵਤੀ ਜੀ, ਜੋ ਸਾਬਕਾ ਮੁੱਖ ਮੰਤਰੀ ਹੈ UP ਦੇ, ਉਹ ਇੱਕ ਇਕੱਠ ਕਰਕੇ ਉੱਥੇ ਇਹ ਬਿਆਨ ਦਿੰਦੇ ਹੈ। ਇੱਕ ਦਿਨ ਪਹਿਲਾਂ ਘਟਨਾ ਵਾਪਰਦੀ ਹੈ, ਜਸਟਿਸ ਗਵਈ ਸਾਹਿਬ ਦਾ ਅਪਮਾਨ ਹੁੰਦਾ ਹੈ, ਸੁਪਰੀਮ ਕੋਰਟ ਦਾ ਅਪਮਾਨ ਹੁੰਦਾ ਹੈ, ਫਿਰ ਰਾਏਬਰੇਲੀ ਦੇ ਵਿੱਚ ਇੱਕ ਵਾਲਮੀਕੀ ਲੜਕੇ ਨੂੰ ਕੋਹ ਕੋਹ ਕੇ ਮਾਰਿਆ ਜਾਂਦਾ ਹੈ ਤੇ ਉਹਦੇ ਬਾਥਰੂਮ ਕਰਕੇ ਉਹਦਾ ਸੋਸ਼ਲ ਮੀਡੀਆ ਤੇ ਪਾਇਆ ਜਾਂਦਾ ਹੈ। ADGP IPS senior ਅਧਿਕਾਰੀ, ਇੱਕ ਸ਼ਡਿਊਲ ਕਾਸਟ ਖੁਦਕੁਸ਼ੀ ਕਰ ਜਾਂਦਾ ਹੈ ਮਨੂਵਾਦੀਆਂ ਦੀਆਂ ਤਾਕਤਾਂ ਤੋਂ ਆ ਕੇ। ਪਰ ਮਾਇਆਵਤੀ ਜੀ ਇਕੱਠ ਕਰਕੇ ਇੱਕ ਸਟੇਟਮੈਂਟ ਦਿੰਦੇ ਆ, ਇੱਕ ਬਿਆਨ ਦਿੰਦੇ ਆ, ਜਿਹਦੇ ਨਾਲ ਸਮੁੱਚੇ ਦਲਿਤ ਭਾਈਚਾਰੇ ਦੇ ਤੇ ਅੰਬੇਡਕਰ ਸਾਹਿਬ ਨੂੰ ਮੰਨਣ ਵਾਲੇ ਲੋਕਾਂ ਦੇ ਹਿਰਦੇ ਵਲੂੰਧਰੇ ਗਏ। ਮੈਂ ਉਸ ਬਿਆਨ ਦੀ ਨਿੰਦਿਆ ਕਰਦਾ। ਮਾਇਆਵਤੀ ਜੀ ਦਾ ਬਿਆਨ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੂਜੀਆਂ ਪਾਰਟੀਆਂ ਦੀਆਂ ਸਰਕਾਰਾਂ ਨਾਲੋਂ ਚੰਗੀ ਹੈ, ਇਹਨੇ ਦਲਿਤਾਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ। ਸੋ ਮਾਇਆਵਤੀ ਜੀ, ਜਾਂ ਤਾਂ ਤੁਸੀਂ ਡਰ ਗਏ ਅਮਿਤ ਸ਼ਾਹ ਤੇ ਮੋਦੀ ਦੀ ਜਿਹੜੀ ਜੋੜੀ ਹੈ, ਉਹਨੇ ਤੁਹਾਨੂੰ ਡਰਾ ਕੇ ਰੱਖਿਆ ਕਿ ਜਿਹੜੇ ਤੁਸੀਂ ਮੁੱਖ ਮੰਤਰੀ ਕਾਲ ਵੇਲੇ ਘਪਲੇ ਕੀਤੇ ਹੈ, ਉਹ ਸਾਹਮਣੇ ਲਿਆਵਾਂਗੇ, ਤੁਹਾਨੂੰ ਜੇਲ੍ਹ ਜਾਣਾ ਪਊਗਾ। ਜਾਂ ਤਾਂ ਤੁਸੀਂ ਇਸ ਗੱਲ ਤੋਂ ਡਰ ਗਏ, ਜਾਂ ਫਿਰ ਬੀਜੇਪੀ ਦੇ ਨਾਲ ਤੁਹਾਡਾ ਅੰਦਰੂਨੀ ਗੱਠਜੋੜ ਹੋ ਚੁੱਕਾ ਹੈ, ਜਿਸ ਕਰਕੇ ਤੁਸੀਂ ਬੀਜੇਪੀ ਦੀ ਹਮਾਇਤ ਕਰ ਰਹੇ ਹੋ, ਜਿਹਦੇ ਨਾਲ ਸਮੁੱਚੇ ਦਲਿਤ ਭਾਈਚਾਰੇ ਦੇ ਤੁਹਾਡੇ ਬਿਆਨ ਦੇ ਕਰਕੇ ਮਾਇਆਵਤੀ ਜੀ ਹਿਰਦੇ ਵਲੂੰਧਰੇ ਗਏ ਹੈ। ਤੁਹਾਨੂੰ ਇਹ ਵਾਪਸ ਲੈਣਾ ਚਾਹੀਦਾ ਹੈ ਔਰ ਸਮੁੱਚੇ ਦਲਿਤ ਭਾਈਚਾਰੇ ਨੂੰ, ਬੀਐਸਪੀ ਦੇ ਵਰਕਰਾਂ ਨੂੰ ਮੈਂ ਅਪੀਲ ਕਰੂੰਗਾ, ਮਿੱਤਰੋ, ਅੱਜ ਲੋੜ ਹੈ ਸੰਵਿਧਾਨ ਨੂੰ ਬਚਾਉਣ ਦੀ, ਲੋੜ ਹੈ ਅੰਬੇਡਕਰ ਸਾਹਿਬ ਦੇ ਮਿਸ਼ਨ ਨੂੰ ਬਚਾਉਣ ਦੀ, ਲੋੜ ਹੈ 85% ਲੋਕਾਂ ਦੀ ਆਵਾਜ਼ ਬਣਨ ਦੀ। ਇਹਦੇ ਵਾਸਤੇ ਤੁਹਾਨੂੰ ਬੀਐਸਪੀ ਨੂੰ ਛੱਡ ਕੇ ਕਾਂਗਰਸ ਪਾਰਟੀ, ਰਾਹੁਲ ਗਾਂਧੀ ਦੇ ਮਿਸ਼ਨ ਦੇ ਨਾਲ ਜੁੜਨ ਦੀ ਲੋੜ ਹੈ। ਆਓ 19 ਤਰੀਕ ਨੂੰ ਇਕੱਠੇ ਹੋ ਕੇ ਮਨੂਵਾਦੀ ਸ਼ਕਤੀਆਂ ਦਾ ਰੋਸ ਪ੍ਰਦਰਸ਼ਨ ਕਰਕੇ ਜਵਾਬ ਦਈਏ।
ਅੱਜ ਤਾਂ ਤੁਸੀਂ ਪੂਰਨ ਦਾਸ ਬਾਰੇ ਦੱਸਿਆ ਕਿ ਉਹਨਾਂ ਨੇ ਖੁਦਕੁਸ਼ੀ ਕੀਤੀ ਹੈ, ਕੀ ਕਾਰਨ ਬਣਿਆ?
ਦੇਖੋ, ਅੱਜ ਪੂਰੇ ਦੇਸ਼ ਦੇ ਵਿੱਚ ਰੌਲਾ ਪਿਆ ਹੋਇਆ ਇਸ ਗੱਲ ਦਾ ਕਿ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਖੁਦਕੁਸ਼ੀ ਕਰਦਾ ਹੈ। ਉਹਨਾਂ ਦਾ ਖੁਦਕੁਸ਼ੀ ਕਰਨ ਦਾ ਸਾਫ਼ ਕਾਰਨ ਜਿਹੜਾ ਸਾਹਮਣੇ ਆਇਆ ਕਿ ਡੀਜੀਪੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ। ਜਿਹੜੇ ਹੋਰ ਜਨਰਲ ਕੈਟਾਗਰੀ ਦੇ ਅਫੀਸਰ ਹੈਗੇ ਆ, ਬੀਜੇਪੀ ਦੇ ਇਸ਼ਾਰੇ ਤੇ, ਆਰਐਸਐਸ ਦੇ ਇਸ਼ਾਰੇ ਤੇ ਉਹਨੂੰ ਤੰਗ ਪਰੇਸ਼ਾਨ ਕਰਦੇ ਸੀ। ਉਹਨੂੰ ਮਾਨਸਿਕ ਤੌਰ ਤੇ ਇੰਨਾ ਪਰੇਸ਼ਾਨ ਕਰਤਾ ਕਿ ਉਹਨੂੰ ਖੁਦਕੁਸ਼ੀ ਕਰਨੀ ਪਈ। ਮੈਂ ਸਮਝਦਾ ਕਿ ਇਹ ਖੁਦਕੁਸ਼ੀ ਦਾ ਕਾਰਨ ਸਿੱਧੇ ਤੌਰ ਤੇ ਬੀਜੇਪੀ ਸਰਕਾਰ ਦੇ ਇਸ਼ਾਰੇ ਤੇ ਮਨੂਵਾਦੀ ਸ਼ਕਤੀਆਂ ਵੱਲੋਂ ਇੱਕ ਦਲਿਤ ਅਫੀਸਰ ਨੂੰ, ਇਮਾਨਦਾਰ ਅਫੀਸਰ ਨੂੰ ਪ੍ਰਤਾੜਿਤ ਕਰਨਾ, ਜਾਣੀ ਮਾਨਸਿਕ ਤੌਰ ਤੇ ਪਰੇਸ਼ਾਨ ਕਰਨਾ, ਇਹਦਾ ਕਾਰਨ ਬਣਦਾ ਹੈ। ਇੱਥੇ ਇਹ ਗੱਲ ਸਪਸ਼ਟ ਸਾਹਮਣੇ ਆਉਂਦੀ ਹੈ ਕਿ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਤੇ ਕਿਸਾਨ ਅੰਦੋਲਨ ਦੇ ਵਿੱਚ ਉਹਦੀ ਡਿਊਟੀ ਉੱਥੇ ਲਾਈ ਗਈ ਸੀ ਕਿਸਾਨਾਂ ਨੂੰ ਰੋਕਣ ਵਾਸਤੇ, ਔਰ ਬੀਜੇਪੀ ਨੇ ਤੇ ਇਹਨਾਂ ਅਧਿਕਾਰੀਆਂ ਨੇ ਜਿਨ੍ਹਾਂ ਦੇ ਖਿਲਾਫ ਐਫਆਈਆਰ ਦਰਜ ਹੋਈ ਹੈ, ਉਸ ਟਾਈਮ ਪੂਰਨ ਦਾਸ ਜੀ ਨੂੰ ਕਿਹਾ ਕਿ ਤੁਸੀਂ ਸਖਤੀ ਕਰੋ ਤੇ ਕਿਸਾਨਾਂ ਤੇ ਲਾਠੀ ਚਾਰਜ ਕਰੋ, ਕਿਸਾਨਾਂ ਤੇ ਗੋਲੀਆਂ ਚਲਾਓ, ਇੱਦਾਂ ਦੇ ਹੁਕਮ ਦਿੱਤੇ ਗਏ। ਪਰ ਉਹ ਪੂਰਨ ਦਾਸ ਜੀ ਨੇ ਆਪਦੀ ਅਣਖ ਨੂੰ ਸਮਝਦਿਆਂ, ਬਾਬਾ ਸਾਹਿਬ ਅੰਬੇਡਕਰ ਨੂੰ ਸਮਝਦਿਆਂ ਕਿਸਾਨਾਂ ਦੇ ਉੱਪਰ ਲਾਠੀਚਾਰਜ ਕਰਨ ਤੋਂ, ਗੋਲੀ ਚਲਾਉਣ ਤੋਂ ਜਵਾਬ ਦਿੱਤਾ, ਜਿਸ ਕਰਕੇ ਉਸ ਤੋਂ ਬਾਅਦ ਬੀਜੇਪੀ ਤੇ ਜਿਹੜੇ ਜਨਰਲ ਕੈਟਾਗਰੀ ਦੇ ਅਧਿਕਾਰੀ ਹੈਗੇ ਸੀ, ਉਹਨੂੰ ਜ਼ਿਆਦਾ ਪਰੇਸ਼ਾਨ ਕਰਨ ਲੱਗ ਪਏ, ਜਿਸ ਕਰਕੇ ਪੂਰਨ ਦਾਸ ਜੀ ਨੂੰ ਖੁਦਕੁਸ਼ੀ ਕਰਨੀ ਪਈ। ਤੇ ਅੱਜ ਆਈਏਐਸ ਹੈ, ਚੀਫ ਸੈਕਟਰੀ ਦੇ ਇਸ਼ਾਰੇ ਤੇ ਉਹਦੇ ਘਰ ਨੂੰ ਤਾਂ ਪੁਲਿਸ ਨੇ ਕਿਲ੍ਹਾ ਬਣਾ ਰੱਖਿਆ। ਉਹ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕਰਨਾ ਚਾਹੁੰਦੇ ਆ, ਕੁਝ ਦੱਸਣਾ ਚਾਹੁੰਦੇ ਆ। ਜਿਹੜੇ ਬਿਆਨ ਉਹਨੇ ਲਿਖਾਏ ਐਫਆਈਆਰ 'ਚ, ਉਹਨੂੰ ਤੋੜ ਮਰੋੜ ਪੇਸ਼ ਕਰਤਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮਾਨਸਿਕ ਤੌਰ ਤੇ ਪ੍ਰਤਾੜਿਤ, ਤੰਗ ਪਰੇਸ਼ਾਨ ਕਰਦੇ ਆ ਔਰ ਬੀਜੇਪੀ ਦੀ ਨਫ਼ਰਤ ਦੀ ਰਾਜਨੀਤੀ ਦੇ ਕਰਕੇ ਸਾਰਾ ਕੁਝ ਵਾਪਰ ਰਿਹਾ ਹੈ। ਤੋ ਇਸ ਲਈ ਇਹਦੀ ਸਖਤ ਆਲੋਚਨਾ ਅਸੀਂ ਕਰਦੇ ਹਾਂ। ਅੱਜ ਆਇਆ ਕਿ ਪੰਚਾਇਤ ਉੱਥੇ ਹੋਈ ਹੈ, ਦਲਿਤ ਜਥੇਬੰਦੀਆਂ ਇਕੱਤਰ ਹੋਈਆਂ। ਇਸੇ ਤਰ੍ਹਾਂ ਦਲਿਤ ਜਥੇਬੰਦੀਆਂ 19 ਤਰੀਕ ਨੂੰ ਜਿਹੜੀਆਂ ਬਠਿੰਡੇ ਦੀ ਧਰਤੀ ਤੇ ਵੀ ਇਕੱਠੀਆਂ ਹੋ ਰਹੀਆਂ ਤੇ।
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਦਲਿਤ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗਹਿਰੀ ਸਾਹਿਬ, ਸੰਘਰਸ਼ ਕਰੋ!
हम तुम्हारे साथ हैं।
ਗਹਿਰੀ ਸਾਹਿਬ, ਸੰਘਰਸ਼ ਕਰੋ!
हम तुम्हारे साथ हैं।
ਬਾਬਾ ਸਾਹਿਬ, ਤੁਹਾਡੀ ਸੋਚ ਤੇ।
ਪਹਿਰਾ ਦੇਵਾਂਗੇ ਠੋਕ ਕੇ।
ਬਾਬਾ ਸਾਹਿਬ, ਤੁਹਾਡੀ ਸੋਚ ਤੇ।
ਪਹਿਰਾ ਦੇਵਾਂਗੇ ਠੋਕ ਕੇ।
ਬਾਬਾ ਸਾਹਿਬ, ਤੁਹਾਡੀ ਸੋਚ ਤੇ।
ਪਹਿਰਾ ਦੇਵਾਂਗੇ ਠੋਕ।